ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਪਸ਼ੂ ਹੀਟ 'ਚ ਕਿਉਂ ਨਹੀਂ ਆਉਂਦਾ ਗਾ ਤੇ ਉਹਦੇ ਕੀ ਕਾਰਨ ਆਗੇ। ਤੇ ਸਤਿ ਸ਼੍ਰੀ ਅਕਾਲ ਦੋਸਤੋ। ਤੇ ਹਰੇਕ ਭਰਾ ਦੇ ਦਿਲ ਦੀ ਤਮੰਨਾ ਹੁੰਦੀ ਹੈ ਜਾਂ ਦਿਲ ਦਾ ਚਾਅ ਹੁੰਦਾ ਗਾ ਵੀ ਉਹਦੇ ਹਰੇਕ ਸਾਲ ਪਸ਼ੂ ਸੂਵੇ, ਜਿਹਦੇ ਕਰਕੇ ਉਹਦੇ ਘਰੇ ਚੰਗੇ ਕੱਟੇ ਕੱਟੀਆਂ ਆਉਣ ਤੇ ਫਾਰਮ ਵਿੱਚ ਵਾਧਾ ਹੋਵੇ। ਫਾਰਮ ਦੇ ਵਾਧੇ ਦੇ ਨਾਲ ਨਾਲ ਹੁਣ ਵੀ ਉਹਨੂੰ ਇਨਕਮ ਵੀ ਹੋਵੇ ਤੇ ਦੁੱਧ ਵੀ ਮਤਲਬ ਪ੍ਰੋਡਕਸ਼ਨ ਵਧੀਆ ਹੋ ਸਕੇ। ਤੇ ਜਿਹਦੇ ਕਾਰਨ ਕਰਕੇ ਵੀ ਆਪਾਂ ਤਾਂ ਹੀ ਇੱਕ ਪਸ਼ੂ ਦੇ ਡੇਅਰੀ ਫਾਰਮ ਨੂੰ ਮਤਲਬ ਆਪਾਂ ਚੰਗੇ ਵਾਧੇ ਕਰਮ ਕਰ ਤੱਕ ਤੋਰ ਸਕਦੇ ਹਾਂ ਕਿ ਉਹ ਹਰੇਕ ਸਾਲ ਬੱਚੇ ਦਿੰਦਾ ਗਾ। ਤੇ ਜੇ ਹਰੇਕ ਸਾਲ ਬੱਚੇ ਨਹੀਂ ਆਉਂਦੇ ਜਾਂ ਪਸ਼ੂ ਲੇਟ ਸੂੰਦਾ ਗਾ ਜਾਂ ਲੇਟ ਬਣਦਾ ਗਾ, ਤਾਂ ਉਹਦੇ ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ ਗਾ ਸੂਏ ਨੂੰ, ਉਹਨੇ ਦੁੱਧ ਦੀ ਪ੍ਰੋਡਕਸ਼ਨ ਘਟਦੀ ਜਾਂਦੀ ਹੈਗੀ, ਜਿਹਦੇ ਕਰਕੇ ਆਪਾਂ ਉਹਨੂੰ ਏ ਆਈ ਕਰਾਉਣੇ ਆ, ਝੋਟੇ ਤੋਂ ਕਰਵਾਉਣੇ ਆ ਤੇ ਉਹ ਗੱਭਣਾਂ ਨਹੀਂ ਹੁੰਦੀਆਂ ਗਾ, ਠੀਕ ਹੈ, ਤੇ ਜਾਂ ਹੀਟ 'ਚ ਨਹੀਂ ਆਉਂਦੇ ਹੈਗੇ ਗੇ। ਤਾਂ ਇਹਦੇ ਕਰਕੇ ਆਪਾਂ ਮੁੜ ਕੇ ਮੈਡੀਕਲ ਖਰਚੇ 'ਚ ਪੈ ਜਾਂਦੇ ਆਂਗੇ ਤੇ ਉਹਦੇ ਵਿੱਚ ਆਪਣਾ ਕੀ ਹੁੰਦਾ ਗਾ, ਨੁਕਸਾਨ ਹੁੰਦਾ ਗਾ ਵੀ ਆਪਾਂ ਨੂੰ ਪਾਊਡਰ ਪਾਉਣੇ ਪੈਂਦੇ, ਜ਼ਿਆਦਾ ਪਾਊਡਰ ਪਾਉਣੇ ਪੈਂਦੇ ਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਕਾਰਨ ਦੱਸਦੇ ਵੀ ਕੀ ਕਾਰਨ ਹੁੰਦੇ ਆ ਨਾ ਹੀਟ। ਸਾਰਿਆਂ ਨਾਲੋਂ ਪਹਿਲਾਂ ਹੁੰਦਾ ਗਾ ਡੀਵਰਮਿੰਗ। ਜਦੋਂ ਆਪਾਂ ਨਾ ਪਸ਼ੂਆਂ ਦੀ ਡੀਵਰਮਿੰਗ ਨਹੀਂ ਕਰਦੇ, ਉਹਦੇ ਕਾਰਨ ਕਰਕੇ ਕੀ ਹੁੰਦਾ ਗਾ ਵੀ ਪਸ਼ੂ ਗੱਭਣ ਨਹੀਂ ਠਹਿਰਦਾ ਗਾ, ਠੀਕ ਆ, ਜਾਂ ਹੀਟ 'ਚ ਨਹੀਂ ਆਉਂਦਾ ਗਾ। ਪਹਿਲੀ ਗੱਲ ਤਾਂ ਇਹ ਆ ਵੀ ਉਹ ਹੀਟ 'ਚ ਨਹੀਂ ਆਉਂਦਾ ਹੈਗਾ ਗਾ। ਹੀਟ 'ਚ ਨਾ ਆਉਂਦਾ ਉਹਦੇ ਕੀ ਹੁੰਦਾ ਵੀ ਆਪਾਂ ਕਈ ਭਰਾਵਾਂ ਨੂੰ ਤਾਂ ਪਤਾ ਗਾ ਵੀ ਵੀ ਆਪਾਂ ਡੀਵਰਮਿੰਗ ਦੀ ਗੋਲੀ ਦੇਣੀ ਆ, ਤੇ ਕਈਆਂ ਨੂੰ ਤਾਂ ਉਹ ਵੀ ਨਹੀਂ ਪਤਾ। ਹੁਣ ਤਾਂ ਜਿਵੇਂ ਮਤਲਬ ਗੌਰਮੈਂਟ ਹਸਪਤਾਲਾਂ ਦੇ ਵਿੱਚ ਵੀ ਜਿਹੜੇ ਪਿੰਡ 'ਚ ਡਿਸਪੈਂਸਰੀਆਂ ਹੁੰਦੀਆਂ, ਉੱਥੇ ਮਤਲਬ ਗੋਲੀਆਂ ਆਉਣ ਲੱਗ ਗਈਆਂ। ਤੇ ਹਰੇਕ ਵਾਰ ਜਦੋਂ ਵੀ ਆਪਾਂ ਡੀਵਰਮਿੰਗ ਕਰਨੀ ਹੈ, ਨਵੇਂ ਸਾਲਟ ਨਾਲ ਕਰਨੀ ਹੈ, ਤੇ ਹਰੇਕ ਤਿੰਨ ਮਹੀਨੇ ਬਾਅਦ ਕਰਨੀ ਹੁੰਦੀ ਹੈ, ਠੀਕ ਹੈ। ਇੱਥੇ ਆਪਣੇ ਕੀ ਹੁੰਦਾ ਗਾ, ਸਿਸਟਮ ਬਣਿਆ ਹੋਇਆ ਗਾ ਵੀ ਇੱਕ ਸਾਲਟ ਆ ਉਹਦੇ ਨਾਲ ਹੀ ਕਰ ਦਿਓ, ਤਾਂ ਉਹ ਨਹੀਂ ਹੁੰਦਾ। ਕਿ ਜੇ ਇਹੋ ਜਿਹੀ ਗੋਲੀ ਨਾਲ ਡੀਵਰਮਿੰਗ ਕਰੋ ਜਿਹੜੀ ਜਿਗਰ ਦੇ ਕੀੜੇ, ਪੇਟ ਦੇ ਕੀੜੇ, ਠੀਕ ਹੈ, ਤੇ ਆਂਤੜੀਆਂ ਦੇ ਕੀੜੇ, ਸਾਰੇ ਕੀੜੇ ਮਾਰ ਕੇ ਤੇ ਫੇਰ ਆਪਾਂ ਜੇ ਕੋਈ ਮਿਨਰਲ ਮਿਕਸਚਰ ਜਾਂ ਪਾਊਡਰ ਪਾਈਏ ਤਾਂ ਉਹਦਾ ਅਸਰ ਹੋਵੇ ਉਹਦੀ ਬਾਡੀ ਤੇ, ਤੇ ਫੇਰ ਉਹ ਗੱਭਣ ਰਹਿ ਸਕੇ, ਠੀਕ ਹੈ। ਉਸ ਤੋਂ ਬਾਅਦ ਹੁੰਦਾ ਫੀਡ ਤੇ ਆਪਣਾ ਵੀ ਆਪਾਂ ਜਿਹੜਾ ਵੀ ਉਹਨੂੰ ਖਾਣ ਪੀਣ ਨੂੰ ਦਿੰਦੇ ਹੈਗੇ। ਫੀਡ ਦੇ ਵਿੱਚ ਕਈ ਵਾਰੀ ਕੀ ਹੁੰਦਾ ਗਾ ਵੀ ਪੌਸ਼ਟਿਕ ਤੱਤ, ਜਿਵੇਂ ਪੌਦੇ ਦਾ, ਜ਼ਮੀਨ ਦਾ ਤੇ ਪੌਦੇ ਦਾ ਆਪਸ ਵਿੱਚ ਡੂੰਘਾ ਸੰਬੰਧ ਹੈਗਾ, ਤੇ ਆਪਾਂ ਸਾਰੇ ਤੱਤ ਮੰਨ ਕੇ ਚੱਲ ਵੀ ਖੇਤ ਵਿੱਚ ਨਹੀਂ ਪਾਉਂਦੇ ਜਾਂ ਆਪਣੇ ਪ੍ਰੋਪਰ ਨਹੀਂ ਹੁੰਦੀਆਂ, ਰੂੜੀ ਦੀਆਂ ਰੇਹਾਂ ਨਹੀਂ ਪੈਂਦੀਆਂ ਜਾਂ ਆਪਣੀ ਹੋਰ ਵੀ ਕਈ ਪ੍ਰਕਾਰ ਦੀਆਂ ਰੇਹਾਂ ਹੁੰਦੀਆਂ, ਜਿਵੇਂ ਗੰਡੋਇਆਂ ਦੀ ਹੋ ਗਈ ਜਾਂ ਬੱਕਰੀਆਂ ਦੀ ਹੋ ਗਈ, ਇਹੋ ਜਿਹੀਆਂ ਰੇਹਾਂ ਨਹੀਂ ਪਾਉਂਦੇ। ਜੇ ਆਪਾਂ ਦੇਸੀ ਚੀਜ਼ਾਂ ਦੀ ਗੱਲ ਕਰੀਏ ਤਾਂ ਉਵੇਂ ਹੀ ਆਪਾਂ ਉਹ ਚੀਜ਼ਾਂ ਦੀ ਕਮੀ ਜਦੋਂ ਆਪਾਂ ਪੌਦੇ 'ਚ ਕਰਦੇ ਹਾਂ ਤਾਂ ਉਹੀ ਆਪਣੇ ਪਸ਼ੂਆਂ ਦੇ ਅੰਦਰ ਆ ਜਾਂਦੀ ਹੈਗੀ। ਜਿਹਦੇ ਕਾਰਨ ਵਿੱਚ ਜਿਵੇਂ ਫਾਸਫੋਰਸ ਡੈਫੀਸ਼ੀਐਂਸੀ ਹੋ ਗਈ, ਏ ਡੀ ਥ੍ਰੀ ਦੀ ਹੋ ਗਈ, ਸਲੀਨੀਅਮ ਦੀ ਹੋ ਗਈ, ਕਾਪਰ ਦੀ ਹੋ ਗਈ, ਪਸ਼ੂ ਹੀਟ 'ਚ ਨਹੀਂ ਆਉਂਦਾ ਗਾ, ਠੀਕ ਹੈ। ਉਹਨਾਂ ਘਾਟਾਂ ਨੂੰ ਪੂਰਾ ਕਰਨ ਖਾਤਰ ਫਿਰ ਮਤਲਬ ਆਪਾਂ ਨੂੰ ਮਿਨਰਲ ਮਿਕਸਚਰ ਦੀ ਜ਼ਰੂਰਤ ਪੈਂਦੀ ਹੈਗੀ। ਤੇ ਜਿਵੇਂ ਐਨੀਮਲ, ਕੋਈ ਵੀ ਐਨੀਮਲ ਹੈਗਾ, ਕਿਸੇ ਦਾ ਪੱਚੀ ਕਿੱਲੋ ਦੁੱਧ ਤਾਂ ਉਹਨੂੰ ਸੌ ਗ੍ਰਾਮ ਮਿਨਰਲ ਮਿਕਸਚਰ ਪਾਉਣਾ ਚਾਹੀਦਾ। ਕਿਸੇ ਵੀ ਆਪਾਂ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ, ਵਧੀਆ ਕੰਪਨੀ ਦਾ ਮਿਨਰਲ ਮਿਕਸਚਰ ਪਾਓ ਆਪਦਾ, ਠੀਕ ਹੈ। ਜੇ ਮੰਨ ਲਾ ਵੀ ਤੀਹ ਕਿੱਲੋ ਦੁੱਧ ਵਾਲੀ ਆ, ਉਹਨੂੰ ਡੇਢ ਸੌ ਪਾ ਦਿਓ। ਜੇ ਚਾਲੀ ਕਿੱਲੋ ਦੁੱਧ ਵਾਲੀ ਆ, ਜਿਵੇਂ ਗਾਂਆਂ ਦੀ ਗੱਲ ਕਰੀਏ, ਵੱਡੇ ਫਾਰਮਾਂ ਦੀ ਗੱਲ, ਤਾਂ ਉੱਥੇ ਉਹਨੂੰ ਦੋ ਸੌ ਪਾ ਦਿਓ। ਤੇ ਨਾਲ ਕੋਈ ਐਕਸਟਰਾ ਵੀ ਉਹਨੂੰ ਜਿਵੇਂ ਗੋਲੀਆਂ ਆਉਂਦੀਆਂ ਹੈਗੀਆਂ, ਉਹ ਵੀ ਦੇਣੀਆਂ ਚਾਹੀਦੀਆਂ, ਜ਼ਰੂਰੀ ਹੈਗੀ ਉਹਨੂੰ ਮਤਲਬ ਆਪਾਂ ਹੀਟ ਦੇ ਵਿੱਚ ਉਹਨੂੰ ਲਿਆਉਣਾ ਜਾਂ ਤਿਆਰ ਕਰਨਾ ਗਾ, ਠੀਕ ਹੈ। ਇਹ ਬਹੁਤ ਵੱਡਾ ਕਾਰਨ ਬਣ ਜਾਂਦਾ ਗਾ। ਉਦੋਂ ਬਾਅਦ ਗੱਲ ਆਉਂਦੀ ਹੈ ਵੀ ਬਾਡੀ ਸਕੋਰ, ਵੀ ਪਸ਼ੂ ਦਾ ਬਾਡੀ ਸਕੋਰ ਵੀ ਬਹੁਤ ਵੱਡਾ ਇੱਕ ਯੋਗਦਾਨ ਰੱਖਦਾ ਗਾ ਇਹ ਚੀਜ਼ ਦੇ ਵਿੱਚ। ਬਾਡੀ ਸਕੋਰ ਦਾ ਮਤਲਬ ਹੁੰਦਾ ਗਾ ਵੀ ਪਸ਼ੂ ਸਟ੍ਰੈਸ ਤਾਂ ਨਹੀਂ ਹੈਗਾ ਕਿਸੇ 'ਚ, ਠੀਕ ਹੈ। ਤੇ ਇਹ ਗੱਲ ਅਲੱਗ ਹੈ ਚੱਲ ਵੀ ਬੋਡੀ ਸਕੋਰ ਦਾ ਮਤਲਬ ਹੁੰਦਾ ਵੀ ਉਹਦੀਆਂ ਅੱਖਾਂ 'ਤੇ ਗਿੱਡ ਤਾਂ ਨਹੀਂ ਆਉਂਦੀ, ਅੱਖਾਂ ਵਿੱਚ ਪਾਣੀ ਤਾਂ ਨਹੀਂ ਆਉਂਦਾ ਹੈਗਾ, ਉਹਦਾ ਸਰੀਰ ਜ਼ਿਆਦਾ ਪਤਲਾ ਤਾਂ ਨਹੀਂ ਹੈਗਾ, ਜ਼ਿਆਦਾ ਮੋਟਾ ਤਾਂ ਨਹੀਂ ਹੈਗਾ। ਇਹ ਚੀਜ਼ਾਂ ਕਰਕੇ ਹੌਲੀ ਹੌਲੀ ਮਤਲਬ ਇਫੈਕਟ ਪੈਂਦਾ ਹੈਗਾ ਵੀ ਕਈ ਵਾਰੀ ਆਪਾਂ ਵੀ ਜਦੋਂ ਕੋਈ ਕੰਮ ਕਰਦੇ ਹਾਂ, ਉਹ ਤਾਂ ਹੀ ਕਰ ਸਕਦੇ ਹਾਂ ਜੇ ਆਪਣਾ ਮਾਇੰਡ ਫਰੈਸ਼ ਹੁੰਦਾ ਗਾ। ਜਦੋਂ ਆਪਾਂ ਕਿਸੇ ਸਟ੍ਰੈਸ 'ਚ ਆ, ਉਹ ਕੰਮ ਨਹੀਂ ਕਰਦੇ। ਐਵੇਂ ਪਸ਼ੂ ਹੈਗਾ, ਜਦੋਂ ਪਸ਼ੂਆਂ ਦਾ ਮਾਇੰਡ ਸਟ੍ਰੈਸ 'ਚ ਹੁੰਦਾ ਤਾਂ ਉਹ ਹੀਟ 'ਚ ਨਹੀਂ ਆਉਂਦੇ ਹੈਗੇ, ਠੀਕ ਹੈ। ਜਿਵੇਂ ਪੁਰਾਣੇ ਟਾਈਮ ਇੱਕ ਸੀਜ਼ਨ ਦੀ ਗੱਲ ਹੁੰਦੀ ਹੈ ਵੀ ਸੀਜ਼ਨ, ਜਿਵੇਂ ਮੱਝਾਂ ਗਰਮੀ 'ਚ ਹੀਟ 'ਚ ਨਹੀਂ ਆਉਂਦੀਆਂ। ਜੇ ਪਸ਼ੂ ਆਉਂਦਾ ਤਾਂ ਮੱਝਾਂ ਉਹ ਸਵੇਰੇ ਦੇ ਜਾਂ ਸ਼ਾਮ ਦੇ ਟਾਈਮ 'ਚ ਆਉਂਦੀਆਂ, ਸਵੇਰੇ ਤਿੰਨ ਤੋਂ ਲੈ ਕੇ ਤੇ ਛੇ ਦੇ ਟਾਈਮ 'ਚ ਆਉਂਦੀਆਂ ਤੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਆਉਂਦੀਆਂ ਜਦੋਂ ਠੰਡ ਹੁੰਦੀ ਹੈਗੀ। ਜਿਹੜੀਆਂ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਆਉਂਦੀਆਂ ਨਾ, ਉਹ ਆਪਾਂ ਕੀ ਕਰਦੇ ਹਾਂ ਵੀ ਆਪਾਂ ਨੂੰ ਇਹ ਪਤਾ ਨਹੀਂ ਲੱਗਦਾ ਵੀ ਕਦੋਂ ਪਸ਼ੂ ਹੀਟ 'ਚ ਆਇਆ ਗਾ, ਤੇ ਆਪਾਂ ਏ ਆਈ ਸਹੀ ਟਾਈਮ 'ਤੇ ਜਾਂ ਝੋਟੇ ਤੋਂ ਨਹੀਂ ਕਰਵਾਉਂਦੇ ਤਾਂ ਉਹ ਮਤਲਬ ਰਿਪੀਟ ਮਾਰ ਜਾਂਦੀਆਂ ਹੈਗੀਆਂ। ਤੇ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ, ਪਹਿਲਾਂ ਛੱਪੜ ਛੁੱਪੜ ਹੁੰਦੇ ਸੀ, ਆਪਾਂ ਮੱਝਾਂ ਦੇ ਉਹਦੇ ਸਾਥ ਦੇ ਛੱਡਦੇ ਸੀ ਛੱਪੜ ਦੇ ਵਿੱਚ ਚਾਰ ਪੰਜ ਘੰਟੇ ਜਾਂ ਦੋ ਤਿੰਨ ਘੰਟੇ ਪਸ਼ੂ ਛੱਪੜ 'ਚ ਰਹਿੰਦਾ ਸੀਗਾ ਤੇ ਉਹਦੇ ਕਰਕੇ ਟੈਂਪਰੇਚਰ ਉਹ ਮੇਨਟੇਨ ਕਰ ਲੈਂਦਾ ਸੀਗਾ ਆਪਦਾ। ਜਿਵੇਂ ਮੱਝਾਂ ਦੀ ਚਮੜੀ ਦੀ ਗੱਲ ਕਰੀਏ, ਬਹੁਤ ਮੋਟੀ ਹੁੰਦੀ ਹੈਗੀ ਤੇ ਉਹ ਪਾਣੀ ਨੂੰ ਕੰਜ਼ਿਊਮ ਕਰ ਲੈਂਦੀਆਂ ਸੀਗੀਆਂ ਅੰਦਰ, ਤੇ ਉਹਦੇ ਕਰਕੇ ਮਤਲਬ ਪਸ਼ੂ ਰਹਿ ਜਾਂਦੇ ਸੀਗੇ, ਠੀਕ ਆ। ਤੇ ਤੋਰਾ ਫੇਰਾ ਵੀ ਕਰਦੇ ਸੀ, ਬਾਕੀ ਹੁਣ ਆਪਾਂ ਜ਼ਿਆਦਾਤਰ ਬੰਨ੍ਹ ਕੇ ਰੱਖਦੇ ਹੈਗੇ, ਉਹਦੇ ਨਾਲ ਵੀ ਫਰਕ ਪੈਂਦਾ ਹੈਗਾ। ਤੇ ਉਦੋਂ ਬਾਅਦ ਜੇ ਆਪਾਂ ਕਰੀਏ ਵੀ ਪ੍ਰੋਡਕਸ਼ਨ, ਦੁੱਧ ਦੀ ਪ੍ਰੋਡਕਸ਼ਨ ਕਿਵੇਂ ਅਸਰ ਪਾਉਂਦੀ ਹੈਗੀ, ਜਿਵੇਂ ਆਪਾਂ ਕਿਸੇ ਪਸ਼ੂ ਤੋਂ ਦੁੱਧ ਲਈ ਜਾਂਦੇ ਹੈਗੇ, ਉਹਨੂੰ ਪ੍ਰੋਪਰ ਫੀਡ ਨਹੀਂ ਪਾਉਂਦੇ ਹੈਗੇ। ਪ੍ਰੋਪਰ ਉਹਨੂੰ ਕੋਈ ਵੀ ਪਸ਼ੂ ਆ, ਉਹਦਾ ਨਾ ਮਤਲਬ ਆ ਪ੍ਰੋਪਰ ਉਹਨੂੰ ਆਪਦਾ ਖਾਣ ਪੀਣ ਨਹੀਂ ਦਿੰਦੇ। ਖਾਣ ਪੀਣ ਕਿਵੇਂ ਨਹੀਂ ਦਿੰਦੇ ਹੈਗੇ ਗੇ? ਜਦੋਂ ਕੋਈ ਵੀ ਪਸ਼ੂ ਆਗਾ, ਉਹਨੂੰ ਆਪਾਂ ਕੀ ਕਰਦੇ ਆਂਗੇ, ਮਤਲਬ ਜਦੋਂ ਪਸ਼ੂ ਨੂੰ ਆਪਾਂ ਕੀ ਕਰਦੇ ਆਂਗੇ, ਉਹ ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਆ ਤੇ ਉਹਨੂੰ ਆਪਾਂ ਖੁਰਾਕ ਘੱਟ ਪਾਉਂਦੇ ਆ। ਜਦੋਂ ਖੁਰਾਕ ਘੱਟ ਪਾਉਂਦੇ, ਉਹ ਸਰੀਰ ਦੇ ਵਿੱਚੋਂ ਉਹਦੇ ਪੌਸ਼ਟਿਕ ਤੱਤ ਨਿਕਲਦੇ ਰਹਿੰਦੇ ਆ, ਨਿਕਲਦੇ ਰਹਿੰਦੇ ਆ, ਅਕਸਰ ਨੂੰ ਉਹ ਵੀਕ ਹੋ ਜਾਂਦਾ ਹੈਗਾ ਵੀ ਅੰਦਰੋਂ ਆਪਾਂ ਨੂੰ ਦੇਖਣ ਤੋਂ ਨਹੀਂ ਲੱਗਦਾ ਹੈਗਾ, ਅੰਦਰੋਂ ਤੱਤਾਂ ਦੀ ਕਮੀ ਹੋ ਜਾਂਦੀ ਆ, ਫਿਰ ਉਹ ਪਸ਼ੂ ਹੀਟ 'ਚ ਨਹੀਂ ਆਉਂਦਾ। ਤਾਂ ਕਰਕੇ ਆਪਾਂ ਨੂੰ ਵਧੀਆ ਪ੍ਰਕਾਰ ਦੇ ਮਿਨਰਲ ਮਿਕਸਚਰ ਤੇ ਉਹ ਕਰਨਾ ਚਾਹੀਦਾ। ਜੇਕਰ ਮਿਨਰਲ ਮਿਕਸਚਰ ਪਾਉਣ ਤੋਂ ਬਾਅਦ ਵੀ ਹੀਟ 'ਚ ਨਹੀਂ ਆਉਂਦਾ ਤਾਂ ਉਹਦੇ ਲਈ ਆਪਾਂ ਸੈਕਰੋਨਾਈਜੇਸ਼ਨ ਦੀ ਅਲੱਗ ਵੀਡੀਓ ਲੈ ਕੇ ਆਵਾਂਗੇ ਵੀ ਉਹ ਕਰ ਸਕਦੇ ਹਾਂ, ਤੇ ਉਹਦਾ ਇੱਕ ਇਹ ਵੀ ਫਾਇਦਾ ਹੈਗਾ ਵੀ ਆਪਾਂ ਆਪਣੀ ਮਨਪਸੰਦ ਰੁੱਤ ਦੇ ਵਿੱਚ ਬੱਚਾ ਲੈ ਸਕਦੇ ਹਾਂ। ਤੇ ਆਹ ਵੀਡੀਓ ਨੂੰ ਧੰਨਵਾਦ ਦੇਖਣ ਲਈ, ਤੇ ਇਸ ਤਰ੍ਹਾਂ ਆਪਾਂ ਨਵੀਆਂ ਨਵੀਆਂ ਵੀਡੀਓ ਪਾਇਆ ਕਰਾਂਗੇ ਜਿਹਦੇ ਵਿੱਚ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਧੰਨਵਾਦ।